ਸੈਸ਼ਨ 1994-95 ਦੇ ਦੌਰਾਨ ਪੜ੍ਹ ਰਹੇ ਵਿਦਿਆਰਥੀਆਂ ਵੱਲੋਂ ਉਸ ਸਮੇਂ ਵਿੱਚ ਪੜ੍ਹਾ ਰਹੇ ਅਧਿਆਪਕਾਂ ਅਤੇ ਮੁੱਖ ਅਧਿਆਪਕਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ, ਜਿਨ੍ਹਾਂ ਵਿੱਚ ਸੁਰਜੀਤ ਕੌਰ principal, Sher Singh principal, Satpal Singh principal, Charan Singh principal, Gurjeet Singh headmaster, Gurmukh Singh drawing master, Shrimati Shamsher Kaur, Shrimati Sawinder Kaur lecturer, Sardar Bhag Singh, Sardar Pragat Singh ਸਮਾਜ ਸੇਵੀ ਅਤੇ ਸਟੇਟ ਅਵਾਰਡੀ ਨੌਰੰਗ ਸਿੰਘ ਦਾ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਨਮਾਨਿਤ ਸ਼ਖਸੀਅਤਾਂ ਨੇ ਪੁਰਾਣੇ ਵਿਦਿਆਰਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹੋਏ ਕਿਹਾ ਕਿ ਇਹ ਪੁਰਾਣੇ ਵਿਦਿਆਰਥੀਆਂ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਵਿੱਚ ਉਹਨਾਂ ਨੇ ਗੁਰੂ ਅਤੇ ਚੇਲੇ ਦੀ ਮਾਨ ਸਨਮਾਨ ਦੀ ਪਿਰਤ ਨੂੰ ਕਾਇਮ ਰੱਖਿਆ ਹੈ। ਇਸ ਮੌਕੇ ਤੇ ਸਨਮਾਨਿਤ ਸ਼ਖਸੀਅਤਾਂ ਨੇ ਕਿਹਾ ਕਿ ਉਹਨਾਂ ਸਾਰਿਆਂ ਨੂੰ ਸਮਾਜ ਭਲਾਈ ਦੇ ਕੰਮਾਂ ਵਿੱਚ ਵੀ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ ਹੈ। ਇਸ ਮੌਕੇ ਤੇ ਸਟੇਟ ਸਕੱਤਰ ਦੀ ਭੂਮਿਕਾ ਸਟੇਟ ਅਵਾਰਡੀ ਨੌਰੰਗ ਸਿੰਘ, ਮਾਸਟਰ ਰਣਵੀਰ ਸਿੰਘ ਅਤੇ ਸੁਖਬੀਰ ਸਿੰਘ ਬਲਾਕ ਪ੍ਰਧਾਨ ਨੇ ਸਾਂਝੇ ਤੌਰ ਤੇ ਨਿਭਾਈ। ਇਸ ਮੌਕੇ ਤੇ ਸੁਖਬੀਰ ਸਿੰਘ ਜਮੀਤਗੜ੍ਹ ਅਤੇ ਉਸਦੇ ਸਾਥੀਆਂ ਨੇ ਆਏ ਹੋਏ ਗੁਰੂ ਅਧਿਆਪਕ ਸਾਹਿਬਾਨ ਦਾ ਚਰਨ ਸਪਰਸ਼ ਕਰਕੇ ਧੰਨਵਾਦ ਕੀਤਾ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਜਰਨੈਲ ਸਿੰਘ, ਸੁਖਬੀਰ ਸਿੰਘ ਜਮੀਤਗੜ੍ਹ, ਗੁਰਵਿੰਦਰ ਸਿੰਘ, ਮਲਕੀਤ ਸਿੰਘ, ਗੁਰਮੁਖ ਸਿੰਘ, ਰਾਜਕੁਮਾਰ, ਲਖਵੀਰ ਸਿੰਘ, ਸਤਵਿੰਦਰ ਸਿੰਘ USA, Jaspal Singh advocate, Kuldeep Singh Shanti Jameetgarh, Malbir Singh, ਵਕੀਲ ਕੁਮਾਰ, ਦਵਿੰਦਰ ਸਿੰਘ ਰਾਏ, ਅਮਰਪ੍ਰੀਤ ਸਿੰਘ, ਹਰਦੀਪ ਸਿੰਘ ਸੂਬਾ ਘੇਲ, ਗੁਰਪ੍ਰੀਤ ਸਿੰਘ, ਸਾਹਿਬ ਸਿੰਘ ਆਦਿ ਤੋਂ ਇਲਾਵਾ ਵਿਦਿਆਰਥੀ ਹਾਜ਼ਰ ਸਨ।
ਸਤਿਕਾਰਯੋਗ ਸਰਕਾਰੀ senior secondary smart school Badali ਅੱਲਾ ਸਿੰਘ ਦੇ ਬਹੁਤ ਪੂਜਨੀਕ, ਮੈਂ ਕਹੂੰਗਾ ਬਹੁਤ ਸਨਮਾਨਯੋਗ ਅਧਿਆਪਕ ਸਾਹਿਬਾਨ, ਜਿਨ੍ਹਾਂ ਵਿੱਚ ਹੈੱਡਮਾਸਟਰ ਸਾਹਿਬਾਨ ਪਹਿਲਾਂ ਲੈਕਚਰਰ ਸੀਗੇ, ਬਾਅਦ ਚ ਅਸਿਸਟੈਂਟ ਡਾਇਰੈਕਟਰ ਵੀ ਬਣੇ, ਵੱਡੀਆਂ ਵੱਡੀਆਂ ਉੱਚੀਆਂ ਪਦਵੀਆਂ ਤੇ ਪਹੁੰਚੇ, ਉਹਨਾਂ ਦੇ ਸਨਮਾਨ ਦੇ ਵਿੱਚ ਅੱਜ ਇੱਕ ਬਹੁਤ ਹੀ ਵਧੀਆ ਉਪਰਾਲਾ ਓਲਡ ਸਟੂਡੈਂਟ ਸਰਕਾਰੀ senior secondary smart school Badali ਅੱਲਾ ਸਿੰਘ ਨੇ ਕੀਤਾ ਹੈ। ਮੈਨੂੰ ਉਹ ਸਟੂਡੈਂਟ ਨਹੀਂ ਲੱਗਦੇ, ਹਰ ਖੇਤਰ ਦੇ ਵਿੱਚ ਉਹਨਾਂ ਨੇ ਮੱਲਾਂ ਮਾਰੀਆਂ ਨੇ। ਬਹੁਤ ਸਾਰੇ ਮੇਰੇ ਮਿੱਤਰ ਨੇ ਰਾਜਨੀਤਿਕ ਖੇਤਰ ਦੇ ਵਿੱਚ ਬਲਾਕ ਪ੍ਰਧਾਨ, ਹੋਰ ਮੇਰੇ ਅਜੀਜ਼ ਬਿਜ਼ਨਸ ਦੇ ਖੇਤਰ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਸਟੂਡੈਂਟ ਨੇ, ਕਿਉਂਕਿ ਮੇਰਾ ਇਹਨਾਂ ਨਾਲ ਲਗਭਗ ਹਰ ਰੋਜ਼ ਦਾ ਵਾਸਤਾ ਹੈ, ਉਸ ਦੇ ਵਿੱਚ ਵੀ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ। ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਵੀ ਅੱਜ ਉਹ ਅਧਿਆਪਕ ਜਿਹਦਾ ਪੜ੍ਹਾਇਆ ਹੋਇਆ ਵੀ ਬੱਚਾ ਅਧਿਆਪਕ ਲੱਗਿਆ ਹੋਵੇ, ਉਸ ਤੋਂ ਮਾਣ ਵਾਲੀ ਹੋਰ ਕੀ ਗੱਲ ਹੋ ਸਕਦੀ ਹੈ? ਮੇਰਾ ਕਹਿਣ ਤੋਂ ਭਾਵ ਕਿ ਸਟੂਡੈਂਟ ਅੱਜ ਉਹ ਸਟੂਡੈਂਟ ਨਹੀਂ ਰਹੇ, ਬਹੁਤ ਵੱਡੀਆਂ ਪਦਵੀਆਂ ਤੇ ਬਿਰਾਜਮਾਨ ਨੇ ਹਰ ਪੱਖ ਤੋਂ, ਚਾਹੇ ਕਿਸੇ ਵੀ ਤਰ੍ਹਾਂ ਦਾ ਐਜੂਕੇਸ਼ਨ ਪੱਖ ਹੋਵੇ, ਚਾਹੇ ਬਿਜ਼ਨਸ ਦੇ ਤੌਰ ਤੇ ਪੱਖ ਹੋਵੇ, ਜਾਂ ਹੋਰ ਇਸ ਤੋਂ ਬਿਨਾਂ ਵੀ ਵੱਖੋ ਵੱਖਰੇ ਇਹਨਾਂ ਨੇ ਜੋ ਸਾਡੇ ਬਹੁਤ ਸਾਰੇ ਖੇਤਰ ਨੇ, ਉਹਨਾਂ ਦੇ ਵਿੱਚ ਇਹ ਮੱਲਾਂ ਮਾਰ ਰਹੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਅਧਿਆਪਕ ਸਾਹਿਬਾਨ ਵੱਲੋਂ, ਹੈੱਡਮਾਸਟਰ, ਹੈੱਡਮਿਸਟਰੈਸ ਜਾਂ ਸਾਡੇ ਪ੍ਰਿੰਸੀਪਲ, ਉਹਨਾਂ ਸਾਰਿਆਂ ਵੱਲੋਂ ਹੀ ਜਿਹੜਾ ਅੱਜ ਇਹਨਾਂ ਨੇ ਬਹੁਤ ਹੀ ਵਧੀਆ ਪ੍ਰੋਗਰਾਮ ਘੱਟ ਸਮੇਂ ਵਿੱਚ ਸੰਖੇਪ ਤੇ ਪ੍ਰਭਾਵਸ਼ਾਲੀ ਜੋ ਇਹਨਾਂ ਨੇ ਉਲੀਕਿਆ, ਮੈਂ ਅਧਿਆਪਕ ਸਾਹਿਬਾਨ ਵੱਲੋਂ ਇਹਨਾਂ ਸਾਰੇ ਹੀ ਓਲਡ ਸਟੂਡੈਂਟ ਦਾ ਧੰਨਵਾਦ ਕਰਦਾ ਹਾਂ। ਤਾਂ ਸਾਨੂੰ ਗੋਦੀ 'ਚ ਖਿਲਾਉਂਦੇ ਸੀ, ਮੂੰਹ 'ਚ ਬੁਰਕੀਆਂ ਵੀ ਪਾਉਂਦੇ ਸੀ। ਹੁਣ ਉਹ ਵੀ ਜਿਹੜੇ ਮਾਂ-ਬਾਪ ਨੇ ਸਾਡੇ, ਉਹ ਵੀ ਉਸੇ ਤਰ੍ਹਾਂ ਚਾਹੁੰਦੇ ਨੇ ਵੀ ਜਿਸ ਤਰ੍ਹਾਂ ਅਸੀਂ ਇਹਨਾਂ ਦੀ ਸੇਵਾ ਕਰੀਏ, ਇਹ ਸਾਡੀ ਵੀ ਸੇਵਾ ਕਰਦੇ ਰਹਿਣ। ਜਿਹੜੇ ਹੁਣ ਓਲਡ ਹੋਮ ਖੁੱਲ੍ਹ ਰਹੇ ਨੇ, ਇਹਨਾਂ ਦੀ ਲੋੜ ਨਹੀਂ ਹੋਣੀ ਚਾਹੀਦੀ ਮੇਰੇ ਹਿਸਾਬ ਨਾਲ। ਸਾਨੂੰ ਲੋਕਾਂ ਨੂੰ ਜਾਗਰਤ ਕਰਨਾ ਪਊਗਾ। ਦੇਖੋ, ਬਾਹਰ ਗਏ ਨੇ, ਉਹਨਾਂ ਦੀ ਕੋਈ ਸਮੱਸਿਆ ਹੈ, ਉਹ ਨਹੀਂ ਸੇਵਾ ਕਰ ਸਕਦੇ, ਚਲੋ, ਬਟ ਜਿਹੜੇ ਅਸੀਂ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਹੋਣ ਦੇ ਨਾਤੇ ਜਿਹੜਾ ਸਾਡਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਂ ਚੱਲਦਾ ਪੰਜਾਬੀਆਂ ਦਾ, ਅਸੀਂ ਉਸ ਪਰੰਪਰਾ ਨੂੰ ਬਰਕਰਾਰ ਰੱਖਦੇ ਹੋਏ ਇੱਕ ਥੋੜ੍ਹੀ ਜਿਹੀ ਨਸ਼ਿਆਂ ਦੀ ਗੱਲ, ਮੈਂ ਉਹਦਾ ਕੋਆਰਡੀਨੇਟਰ ਵੀ ਹਾਂ, ਸਾਡੇ ਵੀਰ ਜੀ ਮੇਰੇ ਨਾਲ ਹਮੇਸ਼ਾ ਆਉਂਦੇ ਨੇ, ਯੁੱਧ ਨਸ਼ਿਆਂ ਵਿਰੁੱਧ, ਉਸ ਲਹਿਰ ਨੂੰ ਵੀ ਅਸੀਂ ਘਰ ਘਰ ਤੱਕ ਪਹੁੰਚਾਉਣਾ ਹੈ, ਤਾਂ ਕਿ ਇਹਦਾ ਜਿਹੜਾ ਸਵਾਦ ਹੈ ਮਿੱਠਾ ਹੁੰਦਾ, ਪਰ ਇਹਦਾ ਫਲ ਬੜਾ ਕੌੜਾ ਹੁੰਦਾ ਜਿਹੜੇ ਬੰਦਾ ਨਸ਼ੇ ਤੇ ਲੱਗ ਗਿਆ। ਸੋ ਮੈਂ ਅਖੀਰ ਦੇ ਵਿੱਚ ਸਾਰਿਆਂ ਨੂੰ ਹੀ, ਹੁਣ ਆਪਾਂ ਇਕੱਠੇ ਹੋ ਗਏ ਸਟੂਡੈਂਟ ਤੇ ਅਧਿਆਪਕ, ਅਸੀਂ ਇੱਕ ਸਮਾਜ ਦੇ ਵਿੱਚ ਇਹ ਮੈਸੇਜ ਦੇਣਾ ਹੈ ਵੀ ਹਰ ਇੱਕ ਬੰਦੇ ਨੂੰ ਸਮਾਜ ਸੇਵਾ ਦੇ ਵਿੱਚ ਜਿੰਨਾ ਵੀ ਉਹ ਯੋਗਦਾਨ ਪਾ ਸਕਦਾ, ਜ਼ਰੂਰ ਪਾਉਣਾ ਚਾਹੀਦਾ। ਸੋ ਮੈਂ ਇੱਕ ਵਾਰੀ ਫੇਰ ਦੁਬਾਰਾ ਤੋਂ ਸਮੁੱਚੇ ਸਟਾਫ ਵਰਗ ਵੱਲੋਂ, ਅਧਿਆਪਕ ਸਾਹਿਬਾਨ ਵੱਲੋਂ, ਪ੍ਰਿੰਸੀਪਲ, ਹੈੱਡਮਾਸਟਰ, ਲੈਕਚਰਰ ਸਾਹਿਬਾਨ ਵੱਲੋਂ, ਜਿੰਨੇ ਵੀ ਓਲਡ ਸਟੂਡੈਂਟ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈ, ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਸਾਰਿਆਂ ਦਾ ਹੀ ਕੋਟਨ ਕੋਟਨ ਧੰਨਵਾਦ ਕਰਦੇ ਹਾਂ। Thank you so much.
ਦਾ ਸ਼ੁਭ ਦਿਨ ਆਇਆ। ਅੱਜ ਇਸ ਘੜੀ ਤੇ ਅਸੀਂ ਸਾਰੇ ਆਪਣੇ ਮਿੱਤਰ, ਸਹਿਪਾਠੀ, ਸਾਡੇ ਅਧਿਆਪਕ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚ ਸਾਨੂੰ ਸਮਾਂ ਦਿੱਤਾ। ਅਧਿਆਪਕ ਉਹੀ ਹੁੰਦਾ ਜਿਹਨੂੰ ਅਸੀਂ ਯਾਦ ਕਰਦੇ ਹਾਂ। ਉਹਨਾਂ ਦਾ ਕਰਜ਼ਾ ਜਿਹੜਾ ਹਮੇਸ਼ਾ ਨਹੀਂ।
ਕਿ ਆਪ ਜੀ ਨੇ ਸਾਨੂੰ ਆਪਣੇ ਵਡਮੁੱਲੇ ਦਰਸ਼ਨ ਦਿੱਤੇ। ਸਾਡੇ ਕੋਲ ਕਹਿਣ ਨੂੰ ਬਹੁਤਾ ਕੁਝ ਤਾਂ ਹੈ ਨਹੀਂ ਜੀ, ਪਰ ਅਸੀਂ ਇੱਕ ਵਾਰੀ ਆਪ ਸਾਰਿਆਂ ਦੇ ਚਰਨ ਸਪਰਸ਼ ਕਰਨਾ ਚਾਹੁੰਦੇ ਹਾਂ।
ਗੁਰੂ ਦੀ ਬਾਣੀ 'ਚ ਆਉਂਦਾ ਹੈ, ਸਭ ਕੁਝ ਘਰ ਮੈਂ ਬਾਹਰ ਨਹੀਂ, ਬਾਹਰ ਢੂੰਡੇ ਤਾਂ ਭਰਮ ਭੁਲਾਂਦੇ। ਭਾਈ ਵੇਖੋ, ਟਾਈਮ ਸਫਲ ਕਰਨ ਵਾਸਤੇ ਤੁਸੀਂ ਬਾਹਰ ਯਾਤਰਾ ਕਰਦੇ ਹੋ, ਲੰਗਰ ਲਾਉਂਦੇ ਹੋ ਤੇ ਘਰ ਦੇ ਵਿੱਚ ਮਾਂ ਪਿਓ ਭੁੱਖੇ ਬੈਠੇ ਰਹਿੰਦੇ ਨੇ। ਸਭ ਕੁਝ ਤੁਹਾਡੇ ਘਰ 'ਚ ਹੀ ਹੈ।
ਮੇਰੇ ਬਹੁਤ ਹੀ ਸਤਿਕਾਰਯੋਗ ਮੈਡਮ ਸਰਜੀਤ ਕੌਰ ਸਿੱਧੂ, ਮੈਡਮ ਹਰਜੀਤ ਆਪਣਾ ਸਵਿੰਦਰ ਕੌਰ ਮੈਡਮ ਜੀ, ਚਰਨ ਸਰ ਜੀ ਤੇ ਸਾਡੇ ਸਾਹਮਣੇ ਬੈਠੇ ਨੇ ਮੈਡਮ ਜੀ, ਨਾਮ ਮੇਰਾ ਭੁੱਲ ਗਿਆ, ਸ਼ੇਰ ਕੌਰ ਮੈਡਮ ਜੀ, ਗੁਰਮੁਖ ਸਰ ਬੈਠੇ ਨੇ, ਹੋਰ ਸਾਰੇ ਟੀਚਰ ਸਾਹਿਬਾਨ ਦਾ ਤਹਿ ਦਿਲ ਤੋਂ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਉਸ ਵੇਲੇ ਘੂਰ ਕੇ ਬੜੇ ਹੀ ਸੁਚੱਜੇ ਢੰਗ ਨਾਲ ਸਾਨੂੰ ਸਮਝਾਉਣਾ, ਸਾਨੂੰ ਸਿੱਖਿਆ ਦੇ ਨੇੜੇ, ਸਾਨੂੰ ਪੜ੍ਹਾਈ ਦੇ ਨੇੜੇ ਕਰਨਾ। ਉਹ ਵੇਲਾ ਅੱਜ ਵੀ ਸਾਨੂੰ ਯਾਦ ਆਉਂਦਾ ਜਦੋਂ ਮੈਡਮ ਜੀ ਨੇ ਨਿਕਲਣਾ ਆਪਣੇ ਰੂਮ ਚੋਂ, ਸਾਡੇ ਪ੍ਰਿੰਸੀਪਲ ਮੈਡਮ ਜੀ ਨੇ, ਸਾਰੇ ਹੀ ਜਵਾਕ ਐਂ ਦੇਖ ਲਓ ਵੀ ਕੋਈ ਕੰਨ ਦੇ ਵਿੱਚ ਐਂ ਨਹੀਂ ਵੀ ਕੋਈ ਡੱਕਾ ਫੇਰ ਲੂਗਾ ਜਾਂ ਕੋਈ ਹਿੱਲ ਜੂਗਾ। ਉਹ ਗੱਲਾਂ ਯਾਦ ਆਉਂਦੀਆਂ ਸਾਨੂੰ। ਮੈਡਮ ਬੜੇ ਪਿਆਰੇ ਮੈਡਮ ਨੇ ਸਾਡੇ ਅਸਵਿੰਦਰ ਮੈਡਮ ਜੀ, ਬਹੁਤ ਹੀ ਸੁਚੱਜੇ।
ਓਲਡ ਸਟੂਡੈਂਟਸ ਹੈ 94 95 ਦੇ ਬੈਚ ਦੇ, ਉਹਨਾਂ ਨੇ ਅੱਜ ਅਜਿਹਾ ਸੋਹਣਾ ਉਪਰਾਲਾ ਕੀਤਾ ਹੈ ਕਿ ਅਸੀਂ ਇੱਕ ਦੂਸਰੇ ਨੂੰ ਮਿਲ ਸਕੇ। ਕੋਈ ਸ਼ਬਦ ਨਹੀਂ ਹੈ ਮੇਰੇ ਕੋਲ ਜਿਨ੍ਹਾਂ ਸ਼ਬਦਾਂ ਦੇ ਰਾਹੀਂ ਮੈਂ ਇਹਨਾਂ ਨੂੰ ਢੁਕਵਾਂ, ਇਹਨਾਂ ਦਾ ਸਤਿਕਾਰ ਕਰ ਸਕਾਂ। ਬਾਕੀ ਉਸ ਵੇਲੇ ਇਹ ਕਿਸ਼ੋਰ ਅਵਸਥਾ ਵਿੱਚ ਸੀ ਜਦੋਂ ਮੈਂ ਇਸ ਸਕੂਲ ਦੇ ਵਿੱਚ ਆਈ ਤੇ ਹੁਣ ਇਹ ਆਪਣੇ ਮੈਚੁਰ, ਪੂਰੇ ਮੈਚੁਰ ਹੈ, ਫੈਮਿਲੀ ਵਾਲੇ ਆ, ਬੱਚਿਆਂ ਵਾਲੇ ਆ, ਤੇ ਮੈਂ ਇਹਨਾਂ ਨੂੰ ਇਸ ਵੇਲੇ ਪਛਾਣ ਨਹੀਂ ਸਕੀ ਹਾਂ ਤੇ ਇਹ ਮੇਰੇ ਲਈ ਬਹੁਤ ਵੱਡੀ ਕਮੀ ਵਾਲੀ ਗੱਲ ਹੈ। ਬਾਕੀ ਟੀਚਰ ਸਾਹਿਬਾਨ ਨੇ ਜਿਨ੍ਹਾਂ ਨੇ ਮੇਰੇ ਨਾਲ ਕੰਮ ਕੀਤਾ ਹੈ, ਕੋਈ ਵੀ ਮੁੱਖ ਅਧਿਆਪਕ, ਚਾਹੇ ਉਹ ਪ੍ਰਿੰਸੀਪਲ ਹੈ, ਚਾਹੇ ਕੋਈ DO ਹੈ, ਕੁਛ ਹੈ, ਜਦੋਂ ਤੱਕ ਟੀਮ ਉਹਨਾਂ ਦੇ ਨਾਲ ਨਹੀਂ ਹੈ, ਸਾਰੇ ਅਧਿਆਪਕ ਹੈੱਡ ਦੇ ਨਾਲ ਨਹੀਂ ਚੱਲਦੇ ਹੈ, ਤਾਂ ਹੈੱਡ ਵੀ ਕੁਛ ਨਹੀਂ ਕਰ ਸਕਦਾ। ਮੈਨੂੰ ਸਾਰੇ ਟੀਚਰਸ ਨੇ ਹਰ ਪੱਖੋਂ ਪੂਰਾ ਪੂਰਾ ਸਹਿਯੋਗ ਦਿੱਤਾ ਹੈ। ਜਦੋਂ ਵੀ ਮੈਨੂੰ ਜ਼ਰੂਰਤ ਪਈ ਹੈ, ਬਹੁਤ ਮੇਰੇ ਕੰਮ ਆਏ ਹੈ। ਬੱਚਿਆਂ ਨੂੰ ਸਿਰਫ ਇਕੱਲੇ ਮੈਂ ਡਿਸਿਪਲਿਨ ਦੇ ਵਿੱਚ ਨਹੀਂ ਲਿਆਂਦਾ ਹੈ, ਜਦੋਂ ਤੱਕ ਮੇਰੇ ਨਾਲ ਇਹ ਮੇਰੇ ਸਾਥੀ ਮੇਰੇ ਨਾਲ ਨਹੀਂ ਰਹੇ, ਇਹਨਾਂ ਨੇ ਮੈਨੂੰ ਪੂਰਾ ਪੂਰਾ ਸਹਿਯੋਗ ਦਿੱਤਾ, ਮੇਰੇ ਨਾਲ ਚੱਲੇ ਆ, ਮੇਰੇ ਦੱਸੇ ਹੋਏ ਅਸੂਲਾਂ ਦੇ ਮੁਤਾਬਕ ਚੱਲੇ ਆ ਅਤੇ ਜਿਸ ਦੇ ਸਦਕਾ ਅੱਜ ਅਸੀਂ ਇੱਥੇ ਇਕੱਠੇ ਹੋ ਸਕੇ। ਇਹਨਾਂ ਸਟੂਡੈਂਟਸ ਦਾ ਮੇਰੇ ਕੋਲ ਫੇਰ ਮੈਂ ਇਹੀ ਕਹਿੰਦੀ ਹਾਂ, ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਵੀ ਕਿਵੇਂ ਇੰਨੇ ਸਾਲਾਂ ਬਾਅਦ ਇਹਨਾਂ ਨੇ ਸਾਨੂੰ ਯਾਦ ਕੀਤਾ। ਇਹਨਾਂ ਦੇ ਦਿਲਾਂ ਦੇ ਉੱਤੇ ਸਾਡੇ ਇਹਨਾਂ ਨੂੰ ਮਤਲਬ ਸਾਡੇ ਅੰਦਰ ਕੋਈ ਚੰਗੀ ਗੱਲ ਲੱਭੀ ਹੈ, ਹਰ ਇੱਕ ਟੀਚਰ ਦੇ ਵਿੱਚ ਲੱਭੀ ਹੈ, ਇਸੇ ਕਰਕੇ ਇਹਨਾਂ ਨੇ ਸਾਨੂੰ ਬੁਲਾਇਆ। ਬਾਕੀ ਮੈਨੂੰ ਲੱਗਦਾ ਕਿਸੇ ਹੋਰ ਸਕੂਲ ਨੇ ਇਸ ਤਰ੍ਹਾਂ ਦਾ ਅਜੇ ਤੱਕ ਕੋਈ ਸਮਾਗਮ ਨਹੀਂ ਕੀਤਾ ਹੈ। ਕਾਲਜਾਂ ਦੇ ਵਿੱਚ ਤਾਂ ਹੀ ਹੁੰਦੇ ਆ, ਪੁਰਾਣੇ ਸਟੂਡੈਂਟਸ ਨੂੰ ਬੁਲਾਇਆ ਜਾਂਦਾ ਹੈ, ਪੁਰਾਣੇ ਜੋ ਟੀਚਰਸ ਹੁੰਦੇ ਆ ਕਾਲਜ ਦੇ, ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਪਰ ਸਕੂਲ ਦੇ ਵਿੱਚ ਨਹੀਂ। ਇਹ ਪਹਿਲੇ ਸਕੂਲ ਮੈਨੂੰ ਲੱਗਦਾ ਜਿੱਥੇ ਕਿ ਸਾਨੂੰ ਇਹ ਸਨਮਾਨ ਦਿੱਤਾ ਗਿਆ। ਇਹਨਾਂ ਨੂੰ ਬਹੁਤ ਤਹਿ ਦਿਲੋਂ ਸਨਮਾਨ।
ਦਾ ਸੀਗਾ। ਚਲੋ, ਮੈਂ ਸਾਰੇ ਸਟੂਡੈਂਟਸ ਦਾ ਬਹੁਤ ਧੰਨਵਾਦ ਕਰਦੀ ਹਾਂ ਵੀ ਬੜਾ ਵਧੀਆ ਅੱਛਾ ਉਪਰਾਲਾ ਕੀਤਾ ਹੈ। ਤੇ ਮੈਡਮ ਦਾ ਮੈਂ ਬਹੁਤ, ਮਤਲਬ ਮੈਂ ਵੀ ਤਾਰੀਫ ਕਰਦੀ ਵੀ ਜੋ ਇਹਨਾਂ ਨੇ ਸਾਨੂੰ ਸਿਖਾਇਆ ਸੀ, ਮੈਨੂੰ ਲੱਗਦਾ ਵੀ ਉਹ ਹੁਣ ਤੱਕ ਮੈਂ ਪਲਾਟ ਲੈ ਲਏ, ਜ਼ਮੀਨਾਂ ਖਰੀਦ ਲਈਆਂ, ਠੱਗੀਆਂ ਠੋਰੀਆਂ ਲਾ ਕੇ, ਕਿਸੇ ਤੋਂ ਲੈ ਕੇ, ਵੀ ਇਹ ਨਹੀਂ ਕਰਨਾ ਕਿ ਸਟੈਂਡਰਡ ਆਫ ਲਾਈਫ ਹੈ ਤੇ ਇਮਾਨਦਾਰੀ, ਸੱਚਾਈ, ਇਹ 'ਤੇ ਰਹਿਣਾ ਹੈ। ਆਪਾਂ ਉਹ 'ਤੇ ਕਾਇਮ ਰਹੇ ਹਾਂ, ਆ ਫਿਰ ਤਰੱਕੀ ਬਹੁਤ ਕੀਤੀ ਹੈ। ਬੱਚੇ, ਤੁਸੀਂ ਇਹ ਗੱਲ ਯਾਦ ਰੱਖਣੀ ਵੀ ਸਟੈਂਡਰਡ ਆਫ ਲਾਈਫ ਨਹੀਂ ਗਿਰਨ ਦੇਣਾ ਹੈਗਾ। ਸਟੈਂਡਰਡ ਆਫ ਲਿਵਿੰਗ ਬੇਸ਼ੱਕ ਸਾਡੇ ਥੱਲੇ ਚਲੇ ਜਾਵੇ, ਕੋਈ ਗੱਲ ਨਹੀਂ। ਗੱਡੀ ਅੱਜ ਨਹੀਂ ਕੱਲ੍ਹ ਨੂੰ ਆ ਜਾਏਗੀ, ਅੱਜ ਮਕਾਨ ਅੱਜ ਨਹੀਂ ਕੱਲ੍ਹ ਨੂੰ ਪੈ ਜਾਏਗਾ, ਇਹ ਪੈ ਜਾਣਾ ਹੈ। ਆਪਾਂ ਇਮਾਨਦਾਰ ਹੋਵਾਂਗੇ, ਮਿਹਨਤ ਕਰਾਂਗੇ, ਜ਼ਰੂਰ ਸਾਡੇ ਕੋਲ ਸਾਰਾ ਕੁਛ ਆ ਜਾਣਾ। ਇਸ ਕਰਕੇ ਇਹ ਮੈਂ ਤੁਹਾਨੂੰ ਦੱਸਦੀ, ਮੇਰੇ ਫਾਦਰ ਨੇ ਤੁਹਾਨੂੰ ਦੱਸਿਆ ਸੀ, ਮੈਂ ਤੁਹਾਨੂੰ ਕਨਵੇ ਕਰਦੀ ਹਾਂ, ਸਟੈਂਡਰਡ ਆਫ ਲਾਈਫ ਕਦੇ ਨਹੀਂ ਗਿਰਨ ਦੇਣਾ। ਸਟੈਂਡਰਡ ਆਫ ਲਿਵਿੰਗ ਗਿਰਦੀ ਹੈ, ਕੋਈ ਗੱਲ ਨਹੀਂ, ਇਹ ਸਾਨੂੰ ਫੇਰ ਦੁਬਾਰਾ ਮਿਲ ਜਾਊਗੀ। Thank you.
ਪਰਮ ਸਤਿਕਾਰਯੋਗ ਓਲਡ ਟੀਚਰਸ, ਮੇਰੇ ਹੈੱਡ ਰਹੇ ਸ਼੍ਰੀਮਤੀ ਸੁਰਜੀਤ ਕੌਰ ਜੀ, ਸ਼੍ਰੀ ਨਰੰਗ ਸਿੰਘ ਜੀ ਸਟੇਟ ਅਵਾਰਡੀ, ਸਰਦਾਰ ਪ੍ਰਗਟ ਸਿੰਘ ਜੀ ਸੋਸ਼ਲ ਜਿਹੜੇ ਤੌਰ 'ਤੇ ਵਿਚਰ ਰਹੇ ਹੈ, ਮਦਦ ਕਰਦੇ ਸਕੂਲਾਂ ਦੀ। ਸੋ ਮੈਂ ਤੁਹਾਡਾ ਇੱਕ ਵਾਰੀ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਯਾਦ ਕੀਤਾ। ਸਾਡਾ ਜਿਹੜਾ ਜ਼ਮਾਨਾ ਸੀ, ਉਹਦੇ ਵਿੱਚ ਜਿਹੜੀ ਐਜੂਕੇਸ਼ਨ ਸੀਗੀ ਉਹ ਕੰਪਰੀਹੈਂਸਿਵ ਸੀਗੀ ਤੇ ਪਿਕ ਐਂਡ ਚੂਜ਼ ਮੈਥਡ ਨਹੀਂ ਸੀ। ਤੇ ਬੱਚਿਆਂ ਦਾ ਜਿਹੜੀ ਹੁਣ ਹੈ ਐਕਟੀਵਿਟੀ ਟਾਈਪ ਜਿਹੜੀ ਐਜੂਕੇਸ਼ਨ ਹੋ ਗਈ, ਕੋਈ ਨਹੀਂ ਕਰਾਉਂਦਾ ਤਾਂ ਬੱਚਿਆਂ ਦੇ ਵਿੱਚ ਇਨਡਿਸਪਲਿਨ ਜਿਹੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਹ ਪਿਆਰੇ ਬੱਚਿਆਂ ਦਾ ਬਹੁਤ ਬਹੁਤ ਦਿਲੀ ਧੰਨਵਾਦ ਹੈ, ਜਿਹੜੇ ਨੇ ਸਾਨੂੰ ਇੰਨੇ ਸਾਲਾਂ ਬਾਅਦ ਯਾਦ ਕਰਿਆ।
ਤੇ ਉਸ ਤੋਂ ਬਾਅਦ ਪ੍ਰਿੰਸੀਪਲ ਸਾਹਿਬਾਨ ਦਾ ਤੇ ਸਟਾਫ ਸਾਹਿਬਾਨ ਦਾ ਬਹੁਤ ਬਹੁਤ ਅਤੀ ਧੰਨਵਾਦੀ। ਇਲਾਕੇ ਦੇ ਵਿੱਚ ਬਹੁਤ ਹੀ ਵਧੀਆ ਕੰਮ ਕਰਨ ਦੀ, ਸੇਵਾ ਕਰਨ ਦੀ ਸਾਨੂੰ ਮੌਕਾ ਮਿਲਿਆ ਤੇ ਅੱਜ ਬੱਚੇ ਸਾਨੂੰ ਯਾਦ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਮੈਡਮ ਸੁਰਜੀਤ ਕੌਰ ਜੀ, ਤੇ ਜਿਹੜਾ ਬੱਚਿਆਂ ਨੇ ਗਰੁੱਪ ਬਣਾਇਆ 94 95 ਵਾਲੇ ਕਹਿ ਕੇ ਪੁਰਾਣੇ ਸਟੂਡੈਂਟ, ਤੇ ਪਹਿਲਾਂ ਤਾਂ ਇਹਨਾਂ ਸਾਰਿਆਂ ਦਾ ਹੀ ਧੰਨਵਾਦ ਆ ਬਹੁਤ ਬਹੁਤ, ਜਿਨ੍ਹਾਂ ਨੇ ਇੰਨੇ ਪੁਰਾਣੇ ਗੱਲਾਂ ਵੀ ਯਾਦ ਰੱਖੀਆਂ ਤੇ ਸਾਰੇ ਅਧਿਆਪਕਾਂ ਦੇ ਫੋਨ ਲੱਭ ਲੱਭ ਕੇ ਸਾਰਿਆਂ ਨੂੰ ਬੁਲਾਇਆ ਤੇ ਸਾਡੇ ਇੱਕ ਦੂਜੇ ਨਾਲ ਜਿਹੜੇ ਉਹ ਦਰਸ਼ਨ ਹੋਏ, ਇੱਕ ਦੂਜੇ ਦੇ ਨੰਬਰ, ਕਿਉਂਕਿ ਜਿੱਦਾਂ ਹੀ ਮੈਨੂੰ ਇਹਨਾਂ ਨੇ ਗਰੁੱਪ 'ਚ ਮੈਡਮ ਦਾ ਨੰਬਰ ਪਾਇਆ ਤੇ ਮੈਂ
ਆਪ ਸਰ ਨੇ ਕਰਵਾ ਦਿੱਤੀ ਹੈ। ਇਹ ਬੜੇ ਹੀ ਇਮਾਨਦਾਰ ਤੇ ਇੱਕ ਮਿਹਨਤੀ ਤੇ ਸਾਡੇ ਬਹੁਤ ਹੀ ਸੁੰਗੜ ਫਰੈਂਡ ਨੇ ਇਹ, ਵੀ ਸਾਡੇ ਹਰੇਕ ਬੰਦੇ ਦਾ ਕਿਸੇ ਦਾ ਵੀ ਕੰਮ ਕਿਹਾ ਜਾਵੇ ਪਹਿਲ ਦੇ ਆਧਾਰ 'ਤੇ ਕਰਦੇ ਨੇ। ਜਿਵੇਂ ਸਰ ਨੇ ਪਹਿਲਾਂ ਇਹਨਾਂ ਦੱਸਤਾ ਵੀ ਹਾਂ, ਜਦੋਂ ਸਰ ਨੇ ਉਹਨਾਂ ਨੇ ਦੱਸਿਆ ਵੀ ਖਮਾਣੋ ਤੋਂ, ਸਾਨੂੰ ਖਮਾਣੋ ਤੋਂ ਵੈਸੇ ਹੁੰਦਾ ਜਦੋਂ ਵੀ ਕਿਸੇ ਬੰਦਾ ਸਾਡੇ ਕੋਲ ਆਵੇ ਖਮਾਣੋ ਦਾ, ਅਸੀਂ ਸਤਪਾਲ ਸਰ ਦਾ ਸਾਨੂੰ ਜਾਣਦੇ ਨੇ।
ਸਤਪਾਲ ਸਰ ਨਾਲ ਜਦੋਂ ਮੈਂ ਗੱਲ ਫੋਨ 'ਤੇ ਕੀਤੀ, ਮੈਂ ਉਹਨਾਂ ਤੋਂ ਨੰਬਰ ਲਿਆ ਜੀ, ਉੱਥੇ ਆਏ ਸੀ, ਉਹਨਾਂ ਦਾ ਕੋਈ ਪੇਸ਼ੈਂਟ ਸੀ।
ਗੁਰਪ੍ਰੀਤ ਸਿੰਘ LIC ਇਹ ਵਿੱਚ ਕੰਮ ਕਰਦੇ ਨੇ, ਬਹੁਤ ਹੀ ਸਾਡੇ ਸੀਨੀਅਰ ਸੀਗੇ ਇਹ। ਤੇ
ਅਸੀਂ ਅੱਜ ਸਾਰੇ ਟੀਚਰ ਸਾਹਿਬਾਨ ਦਾ ਜੀ ਧੰਨਵਾਦ ਜੀ, ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ।
ਆਪਣੇ ਸਾਡੇ ਜੀ ਕੁਲਦੀਪ ਸਿੰਘ, ਐਡਵੋਕੇਟ ਕੁਲਦੀਪ ਸਿੰਘ ਜੀ, ਜੋ ਸੈਸ਼ਨ ਕੋਰਟ ਦੇ ਵਿੱਚ ਇਹ ਸੇਵਾਵਾਂ ਨਿਭਾ ਰਹੇ ਐਡਵੋਕੇਟ ਦੀਆਂ, ਕੁਲਦੀਪ ਸਿੰਘ ਐਡਵੋਕੇਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੱਜਸ ਦੇ ਸਾਹਮਣੇ ਤਾਂ ਬੋਲ ਦਿੰਦਾ, ਪਰ ਸਟੇਜ ਤੇ ਪਹਿਲੀ ਵਾਰ ਆਇਆ ਜੀ ਅੱਜ, ਮਾਫ ਕਰਨਾ ਜੀ। ਪਰ ਜੋ ਤੁਸੀਂ ਸਾਨੂੰ ਪੜ੍ਹਾਇਆ ਜੀ, ਉਹਨਾਂ ਕਰਕੇ ਅਸੀਂ ਆਪ ਦੇ ਕੰਮਾਂ ਕਾਰਾਂ ਜੋਗੇ ਹੋ ਗਏ ਜੀ। ਪਹਿਲਾਂ ਸਾਨੂੰ ਸਾਡੇ ਮਾਂ-ਬਾਪ ਕੁੱਟਦੇ ਸੀਗੇ, ਫਿਰ ਟੀਚਰਸ ਕੁੱਟਦੇ ਸੀ, ਪਰ ਜਿਹੜੀ ਉਹ ਮਾਰ ਆ ਉਹ ਸਾਡੇ ਕੰਮ ਆਈ ਆ ਹਮੇਸ਼ਾ। ਤੇ ਇਸ ਕਰਕੇ ਅਸੀਂ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਇੱਕ ਮੈਂ ਟੀਚਰ ਸਾਹਿਬਾਂ ਨੂੰ ਪੁੱਛਣਾ ਚਾਹੁੰਦਾ ਜੀ, 25-27 ਸਾਲ ਹੋ ਗਏ ਜੀ, ਤੁਹਾਡੇ ਚੇਂਜਸ ਕੋਈ ਨਹੀਂ ਆਏ ਜੀ। ਮੈਂ ਵੀ ਉੱਦਾਂ, ਸੁਰਿੰਦਰ ਮੈਂ ਵੀ ਉੱਦਾਂ ਹੀ, ਸਾਰੇ ਉੱਦਾਂ ਹੀ ਆ ਜੀ। ਇਹ ਕੀ ਰਾਜ ਹੈ ਸਰ? ਇਹ ਜ਼ਰੂਰ ਦੱਸਿਓ ਜੀ। Thank you sir.
Sahib Singh ji.
ਮੈਂ ਸਾਰੇ ਟੀਚਰ ਸਾਹਿਬਾਨ ਅਤੇ ਆਪਣੇ ਇੱਥੇ ਯਾਰਾਂ ਦੋਸਤਾਂ ਦੇ ਆਉਣ ਦੇ ਉੱਤੇ ਨਿੱਘਾ ਸਵਾਗਤ ਕਰਦਾ ਕਿ ਜਿਹੜੇ ਨੇ ਪੁਰਾਣੇ ਟੀਚਰ ਔਰ ਪੁਰਾਣੇ ਯਾਰ ਦੋਸਤ ਮਿਲਾ ਕੇ ਬਹੁਤ ਬਹੁਤ ਧੰਨਵਾਦ।
ਜੀ।
ਰਣਵੀਰ ਬੋਲਣ ਨੂੰ ਅੱਗੇ ਜਾਣ।
ਟੀਚਰ ਸਾਹਿਬਾਨ ਦਾ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦਾ ਤੇ ਧੰਨਵਾਦ ਕਰਦਾ ਵੀ ਸਾਡੇ ਛੋਟੇ ਜਿਹੇ ਸੱਦੇ ਤੇ ਸਾਰੇ ਟੀਚਰ ਸਾਹਿਬਾਨ ਆਏ ਤੇ ਅਸੀਂ ਬਹੁਤ ਸਿੱਖਿਆ ਲਈ ਆ। ਮੈਡਮ ਪ੍ਰਿੰਸੀਪਲ ਮੈਡਮ ਤੋਂ ਬਹੁਤ ਕੁਝ ਸਿੱਖਿਆ ਡਿਸਿਪਲਿਨ ਦਾ, ਜਿਹੜਾ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਦੱਸ ਰਹੇ ਹਾਂ। ਸਰਦਾਰ ਪ੍ਰਗਟ ਸਿੰਘ ਜੀ ਬੈਠੇ ਨੇ, ਅੰਕਲ ਜੀ ਸਾਡੇ, ਮੇਰੇ ਫਾਦਰ ਸਾਹਿਬ ਨਾਲ ਇਹ ਸਰਪੰਚ ਉਸ ਟਾਈਮ ਰਹੇ ਜਦੋਂ ਸਕੂਲ ਦੇ।
ਅਸੂਲ ਸਾਨੂੰ ਸਮਝਾਏ, ਜਿਹਨੇ ਦੱਸਿਆ ਸਾਨੂੰ, ਉਹਨਾਂ ਕਰਕੇ ਅਸੀਂ ਚਲੋ ਬੱਚੇ ਪਾਲਣ ਜੋਗੇ ਹੋ ਗਏ। ਬੜਾ ਧੰਨਵਾਦ ਤੁਹਾਡਾ, thank you.
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਟੀਚਰਸ ਨੂੰ ਤੇ ਸਾਰੇ ਸਟੂਡੈਂਟ ਨੂੰ ਜਿਹੜੇ ਮੇਰੇ ਨਾਲ ਨੇ, ਪਰ ਅਸੀਂ ਫਿਰ ਵੀ ਤੁਹਾਡੇ ਤੇ ਮਾਣ ਸਾਨੂੰ ਮਹਿਸੂਸ ਹੁੰਦਾ ਵੀ ਤੁਸੀਂ ਸਾਨੂੰ ਪੜ੍ਹਾਇਆ ਤੇ ਅਸੀਂ ਇੰਨੇ ਜੋਗੇ ਹੋਏ ਹਾਂ ਜੀ। ਸਾਨੂੰ ਖੁਦ ਨੂੰ ਇੰਨੀ ਉਮੀਦ ਨਹੀਂ ਸੀ ਵੀ ਅਸੀਂ ਇੰਨਾ ਕਰ ਜਾਵਾਂਗੇ, ਪਰ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਇੱਥੇ ਪਹੁੰਚਣ ਜੋਗਾ ਕਰਿਆ। ਸਾਡਾ ਬੂਟਾ ਤੁਸੀਂ ਉਹ ਲਾਇਆ ਤੇ ਅਸੀਂ ਵਧੇ ਫੁੱਲੇ ਹਾਂ ਜੀ। ਬਹੁਤ ਕਿਰਪਾ ਤੁਹਾਡੀ, ਵਾਹਿਗੁਰੂ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਜੀ। Thank you.
ਮੈਂ ਜਰਨੈਲ ਸਿੰਘ ਹਾਂ, ਪਿੰਡ ਮੇਰਾ ਮਨੇੜਾ ਜੱਟਾਂ ਦਾ ਹੈਗਾ ਜੀ, ਅਤੇ ਮੈਂ 82 ਸੈਕਟਰ ਦੇ ਵਿੱਚ ਮੈਂ ਏਅਰ ਕੰਡੀਸ਼ਨ ਦਾ ਕੰਮ ਕਰਾਉਂਦਾ। ਠੀਕ ਹੈ, ਮੈਂ ਸਾਰੇ ਟੀਚਰ ਸਾਹਿਬਾਨਾਂ ਦਾ ਸਤਿਕਾਰ ਕਰਦਾ।
ਸਤਿ ਸ਼੍ਰੀ ਅਕਾਲ ਮੈਡਮ ਜੀ। ਤੁਹਾਡੇ ਕਰਕੇ ਅਸੀਂ ਬਹੁਤ ਕਾਮਯਾਬ ਹੋਏ ਤੇ ਤੁਹਾਡੀ ਸਿੱਖਿਆ ਦਿੱਤੀ ਵੀ ਸਾਡੇ ਅੱਜ ਵੀ ਕੰਮ ਆ ਰਹੀ ਹੈ ਜੀ। ਤੁਹਾਡਾ ਬਹੁਤ ਧੰਨਵਾਦ।
ਕੌਰ ਜੀ, ਸਤਪਾਲ ਸਿੰਘ, ਸਰਦਾਰ ਸ਼ੇਰ ਸਿੰਘ ਜੀ, ਸ਼ਮਸ਼ੇਰ ਕੌਰ ਤੇ ਹੋਰ ਮੇਰੇ ਬਹੁਤ ਸਾਰੇ ਸਾਥੀ, ਮੇਰੇ ਬੱਚੇ, ਮੇਰੇ ਸਟੂਡੈਂਟ, ਮੇਰੇ ਆਪਣੇ ਬੱਚੇ ਨੇ। ਤੇ ਮੈਂ ਸਾਰਿਆਂ ਨੂੰ ਬਹੁਤ ਹੀ ਪਿਆਰ ਨਾਲ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਵੱਡਾ ਯਤਨ ਕੀਤਾ ਹੈ, ਬਹੁਤ ਉਪਰਾਲਾ ਕੀਤਾ ਇਸ ਤਰ੍ਹਾਂ ਦਾ ਕਿ ਇਹ ਆਮ ਸਕੂਲਾਂ ਦੇ ਬੱਚੇ ਨਹੀਂ ਕਰਦੇ ਜਿਸ ਤਰ੍ਹਾਂ ਕਿ ਤੁਸੀਂ ਕੀਤਾ। ਅਸੀਂ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਤੁਹਾਨੂੰ ਦੇਖ ਕੇ ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਬੱਚੇ ਚੰਗੇ ਅਹੁਦਿਆਂ 'ਤੇ ਬੈਠੇ ਨੇ ਔਰ ਸਾਡਾ ਜਿਹੜਾ ਹੈ ਸਨਮਾਨ ਕਰ ਰਹੇ ਨੇ।
ਸਾਰੇ ਸਤਿਕਾਰਯੋਗ ਮਿੱਤਰ ਪਿਆਰੇ ਅਤੇ ਅਧਿਆਪਕ ਸਾਹਿਬਾਨਾਂ ਦਾ ਬਹੁਤ ਬਹੁਤ ਸਤਿਕਾਰ ਜੀ, ਧੰਨਵਾਦ ਤੁਹਾਡਾ ਜੀ। ਤੁਸੀਂ ਸਾਰਿਆਂ ਨੇ ਸਾਨੂੰ ਸੇਵਾ ਦਾ ਮੌਕਾ ਬਖਸ਼ਿਆ ਜੀ। ਬਹੁਤੀਆਂ ਗੱਲਾਂ ਨਾ ਕਹਿੰਦੇ ਹੋਏ, ਬਾਕੀ ਗੱਲਾਂ ਤਾਂ ਸਾਰੀਆਂ ਨਾ ਮੇਰਾ ਸੂਬਾ ਵੀਰ ਕਹਿ ਹੀ ਗਿਆ ਜੀ। ਐਸੇ ਦੇ ਦਰਸ਼ਨ ਦੀਦਾਰੇ ਬਖਸ਼ਦੇ ਰਹੋ ਤੇ ਰਾਤ ਨੂੰ ਸੁਪਨੇ 'ਚ ਤਾਂ ਆਉਂਦੇ ਹੀ ਹੋ ਜੀ ਕਦੇ ਨਾ ਕਦੇ ਤਾਂ।
ਸਰਦਾਰ ਸ਼ੇਰ ਸਿੰਘ ਜੀ। ਉਸ ਤੋਂ ਬਾਅਦ
ਅਧਿਆਪਕਾਂ ਦਾ ਸਨਮਾਨ ਕਰਕੇ, ਜਿਨ੍ਹਾਂ ਨੇ 94-95 ਦੇ ਵਿੱਚ ਸਾਨੂੰ ਪੜ੍ਹਾਇਆ ਸੀਗਾ, ਬਹੁਤ ਬਹੁਤ ਵਡਭਾਗੇ ਮਹਿਸੂਸ ਕਰ ਰਹੇ ਹਾਂ। ਉਹਨਾਂ ਦੀਆਂ ਦਿੱਤੀਆਂ ਸਿੱਖਿਆਵਾਂ ਦੇ ਸਹਾਰੇ ਹੀ ਅਸੀਂ ਅੱਜ ਆਪਣੀ ਜ਼ਿੰਦਗੀ ਨੂੰ ਸੁਖਾਲੇ ਤਰੀਕੇ ਨਾਲ ਚਲਾਉਣ ਵਿੱਚ ਕਾਮਯਾਬ ਹੋ ਰਹੇ ਹਾਂ।
ਕੀ ਟੀਚਰਾਂ ਵੱਲੋਂ ਖਾਧੀ ਮਾਰ ਚੇਤੇ ਆਉਂਦੀ ਆ ਤੁਹਾਨੂੰ?
ਉਹ ਜੀ ਸਾਨੂੰ ਬਿਲਕੁਲ ਚੇਤੇ ਆਉਂਦੀ ਹੈ ਜੀ।
ਤੇ ਉਹਦਾ ਕੋਈ ਗਿਲਾ ਟੀਚਰਾਂ ਨਾਲ ਜਾਂ
ਕੋਈ ਗਿਲਾ ਨਹੀਂ ਜੀ, ਉਹ ਤਾਂ ਮੈਂ ਕਹਿੰਦਾ ਘੀ ਦੀਆਂ ਨਾਲਾਂ ਹੈ ਨਾ।
ਤੇ ਇਹ ਜਿਹੜੀ ਪਲੈਨਿੰਗ ਸੀਗੀ ਤੇ ਤੁਹਾਡੇ ਵੱਲੋਂ ਕਿੰਨੇ ਸਟੂਡੈਂਟਾਂ ਵੱਲੋਂ ਉਲੀਕੀ ਗਈ ਹੈ ਤੇ ਕਿਸ ਤਰ੍ਹਾਂ ਤੁਹਾਨੂੰ ਸਹਿਯੋਗ ਮਿਲਿਆ ਸਟੂਡੈਂਟਾਂ ਦਾ, ਤੁਹਾਡੇ ਨਾਲ ਦੇ ਸਾਥੀਆਂ ਦਾ?
ਸਾਡੇ ਗਰੁੱਪ ਦੇ ਜੀ 25-26 ਮੈਂਬਰ ਹੈ ਸਾਡੀ ਕਲਾਸ ਦੇ, ਜਿਹੜੇ ਕੰਟੈਕਟ ਦੇ ਵਿੱਚ ਹਮੇਸ਼ਾ ਹੀ ਰਹਿੰਦੇ ਆ। ਤੇ ਅਸੀਂ ਇੱਕ ਦਿਨ ਸੋਚ ਕੇ ਪਾਇਆ ਸੀਗਾ ਇਹ ਪ੍ਰੋਗਰਾਮ, ਤੇ ਉਹਨਾਂ ਨੇ ਇੱਕ ਵਾਰ ਵੀ ਉਹਨਾਂ ਚੋਂ ਕਿਸੇ ਨੇ ਵੀ ਨਾ ਨਹੀਂ ਆਖੀ, ਤੇ ਇੱਕੇ ਹੀ ਹਾਂ ਕਰਨ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਡਨ ਕਰ ਦਿੱਤਾ। ਪਹਿਲਾਂ ਪਿਛਲੇ ਸੰਡੇ ਰੱਖਿਆ ਸੀਗਾ, ਟੀਚਰ ਸਾਹਿਬਾਨ ਜੀ ਦੇ ਕੁਝ ਰੁਝੇਵੇਂ ਸੀਗੇ ਤੇ ਅਸੀਂ ਅਗਲੇ ਸੰਡੇ ਫਿਰ ਪ੍ਰੋਗਰਾਮ ਫਿਕਸ ਕਰ ਰਹੇ।
ਤੇ ਅੱਜ ਕੱਲ੍ਹ ਦੀ ਨੌਜਵਾਨੀ ਨੂੰ ਕੀ ਕਹਿਣਾ ਚਾਹੋਗੇ?
ਅੱਜ ਕੱਲ੍ਹ ਦੀ ਨੌਜਵਾਨੀ ਨੂੰ ਸਾਡਾ ਇਹੀ ਸੰਦੇਸ਼ ਹੈ ਜੀ, ਨਸ਼ਿਆਂ ਤੋਂ ਦੂਰ ਰਹੇ, ਆਪਣੇ ਗੁਰੂ ਸਾਹਿਬਾਨ, ਆਪਣੇ ਪੇਰੈਂਟਸ ਤੇ ਉਹਨਾਂ ਦਾ ਪੂਰਾ ਸਤਿਕਾਰ ਕਰੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਸਮਾਗਮ ਬਾਰੇ?
ਅੱਜ ਇੱਕ ਬਹੁਤ ਹੀ ਵਧੀਆ ਉਪਰਾਲਾ ਜੋ 1994-95 ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਡਾਲੀ ਅੱਲਾ ਸਿੰਘ ਦੇ ਸਟੂਡੈਂਟ ਸੀਗੇ, ਉਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਜਿਹੜੇ ਵੀ ਅਧਿਆਪਕਾਂ ਦੁਆਰਾ ਉਹਨਾਂ ਨੂੰ ਪੜ੍ਹਾਇਆ ਗਿਆ ਹੈ, ਉਹਨਾਂ ਦਾ ਸਨਮਾਨ ਕੀਤਾ ਜਾਵੇ। ਇਹ ਸਨਮਾਨ ਜਿਸ ਤਰ੍ਹਾਂ ਕਿ ਆਪਾਂ ਗੁਰੂ ਦੇ ਚੇਲੇ ਦੀ ਪਰੰਪਰਾ ਨੂੰ ਕਾਇਮ ਰੱਖਣ ਦੇ ਲਈ, ਪਹਿਲਾਂ ਤੁਸੀਂ ਜਾਣਦੇ ਹੋ ਵੀ ਪੁਰਾਣੇ ਸਮਿਆਂ ਦੇ ਵਿੱਚ ਗੁਰੂਆਂ ਦਾ ਬਹੁਤ ਸਤਿਕਾਰ ਹੁੰਦਾ ਸੀ, ਉਸ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਅੱਜ ਦੇ ਜਿਹੜੇ ਸਾਡੇ ਸਾਰੇ ਸਨਮਾਨਯੋਗ ਸ਼ਖਸੀਅਤਾਂ ਨੇ, ਬੇਸ਼ੱਕ ਹੁਣ ਉਹ ਸਟੂਡੈਂਟ ਨਹੀਂ ਰਹੇ, ਉਹਨਾਂ ਦੇ ਵੱਖੋ ਵੱਖਰੇ ਖੇਤਰਾਂ ਦੇ ਵਿੱਚ, ਚਾਹੇ ਰਾਜਨੀਤਿਕ ਤੌਰ 'ਤੇ ਹੋਣ ਜਾਂ ਐਜੂਕੇਸ਼ਨ ਦੇ ਡਿਪਾਰਟਮੈਂਟ ਦੇ ਵਿੱਚ ਹੋਣ ਜਾਂ ਬਿਜ਼ਨਸ ਦੇ ਵਿੱਚ, ਉਹਨਾਂ ਨੇ ਆਪਣੇ ਆਪਣੇ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਨੇ। ਪਰ ਫਿਰ ਵੀ ਅਸੀਂ ਸਾਰੇ ਹੀ ਅਧਿਆਪਕ ਸਾਹਿਬਾਨ ਉਹਨਾਂ ਦੇ ਰਿਣੀ ਹੈ ਵੀ ਉਹਨਾਂ ਨੇ ਐਡਾ ਵਧੀਆ ਉਪਰਾਲਾ ਕੀਤਾ ਕਿ ਇੱਕ ਭਾਵਨਾ ਹੁੰਦੀ ਹੈ ਅਧਿਆਪਕ ਦੀ ਵੀ ਉਹਨੂੰ ਸਤਿਕਾਰ ਮਿਲੇ, ਉਹ ਭਾਵਨਾਵਾਂ ਦੀ ਕਦਰ ਕਰਦੇ ਹੋਏ ਅੱਜ ਸਾਰੀਆਂ ਹੀ ਸਨਮਾਨਯੋਗ ਸ਼ਖਸੀਅਤਾਂ, ਸਾਡੇ ਓਲਡ ਸਟੂਡੈਂਟ ਵੀ, ਸਾਡੇ ਬਾਕੀ ਅਧਿਆਪਕ ਵਰਗ ਵੀ, ਸਾਡੇ ਪ੍ਰਿੰਸੀਪਲ ਸਾਹਿਬ, ਅਸਿਸਟੈਂਟ ਡਾਇਰੈਕਟਰ ਸਾਹਿਬ, ਸਾਡੇ ਲੈਕਚਰਰ ਸਾਹਿਬਾਨ ਜਾਂ ਹੋਰ ਮਾਸਟਰ ਕਾਡਰ, ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਦਾ ਸਨਮਾਨ ਕੀਤਾ। ਮੈਂ ਸਾਰਿਆਂ ਵੱਲੋਂ ਹੀ ਇਹਨਾਂ ਜਿਹੜੇ 1994-95 ਦੇ ਓਲਡ ਸਟੂਡੈਂਟ, ਮੈਂ ਤਾਂ ਕਹਿਣਾ ਹੁਣ ਇਹਨਾਂ ਨੂੰ ਇੱਕ ਐਸੋਸੀਏਸ਼ਨ ਹੀ ਬਣਾ ਲੈਣੀ ਚਾਹੀਦੀ ਹੈ, ਤਾਂ ਕਿ ਜਿਸ ਤਰ੍ਹਾਂ ਇਹਨਾਂ ਨੇ ਸਾਡਾ ਮਾਣ ਸਨਮਾਨ ਕੀਤਾ, ਐਸੇ ਤਰ੍ਹਾਂ ਇਹ ਸਮਾਜ ਸੇਵਾ ਦੇ ਖੇਤਰ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਣ। Thank you, ਧੰਨਵਾਦ।